ਦੀ ਵੀ ਫਸਲ ਦੀ ਤਬਾਹੀ ਕਰਤੀ, 2025 ਦੀ ਵੀ ਕਰ ਦੇਣ ਲੱਗੇ ਆ। ਨਾ ਸਾਨੂੰ 2023 ਦਾ ਕੋਈ ਮੁਆਵਜ਼ਾ ਅਜੇ ਤੱਕ ਸਹੀ ਢੰਗ ਨਾਲ ਮਿਲਿਆ। ਤੇ ਯਾਰ ਕੀ ਕਰ ਰਹੇ ਨੇ, ਮੈਂ ਗੁੰਮਰਾਹ ਕਰ ਰਹੇ ਨੇ ਵੀਰੋ। ਆਹ ਅਸੀਂ ਬਰੇਤੇ ਰੇਤ ਦੇ ਅਗਲੇ ਬੰਨੇ ਦਰਿਆ ਦੇ ਵਿੱਚ ਖੜ੍ਹੇ ਆ। ਇੱਧਰ ਵੀਰ ਨੂੰ ਦਿਖਾ ਰਿਹਾ, ਇੱਥੋਂ ਰੇਤਾ ਫੁੱਟ ਵੀ ਦਰ ਖੋਲ੍ਹਦੇ ਤੇ ਅਗਲੇ ਬੰਨੇ ਪਤਾ ਲੱਗ ਜਾਂਦਾ ਤੇ ਦਰ ਖੁੱਲ੍ਹਾ ਹੈ। ਕੋਈ ਦਰ ਨਹੀਂ ਖੁੱਲ੍ਹਾ, ਝੂਠ ਮਾਰ ਮਾਰ ਕੇ। ਫਤਿਹ ਵੀਰੋ, ਅਸੀਂ ਹਰੀਕੇ ਹੈੱਡ ਦੇ ਅਗਲੇ ਬੰਨੇ ਆ ਗਏ ਆ। ਇਹ ਵੀਰ ਕਹਿ ਰਹੇ ਸੀ, ਅੱਜ ਅਸੀਂ ਉਹਨਾਂ ਦੇ ਦਫ਼ਤਰ ਗਏ ਆ ਤੇ 29 ਦਰ ਚੱਲ ਰਹੇ ਆ, ਦੋ ਦਰ ਚੱਲ ਰਹੇ ਆ। ਆਹ ਵੀਰ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦਾ, ਦੋ ਦਰ ਚੱਲ ਰਹੇ, ਉਹ ਵੀ ਫੁੱਟ ਜਾਂ 2 ਫੁੱਟ ਤੋਂ 2 ਫੁੱਟ ਤੱਕ ਖੁੱਲ੍ਹੇ ਆ। ਸਾਰੇ ਦਰ ਬੰਦ ਨੇ। ਸਾਨੂੰ ਪ੍ਰਸ਼ਾਸਨ ਅਧਿਕਾਰੀ ਜਿੰਨੇ ਸਾਰੇ ਗੁੰਮਰਾਹ ਕਰ ਰਹੇ ਨੇ ਵੀਰੋ। ਆਹ ਅਸੀਂ ਬਰੇਤੇ ਰੇਤ ਦੇ ਅਗਲੇ ਬੰਨੇ ਦਰਿਆ ਦੇ ਵਿੱਚ ਖੜ੍ਹੇ ਆ। ਇੱਧਰ ਵੀਰ ਨੂੰ ਦਿਖਾ ਰਿਹਾ, ਇੱਥੋਂ ਰੇਤਾ ਭਰ ਕੇ ਜਾਂਦੀ ਪਈ ਏ। ਹੁਣ ਇਹ ਇੱਕ ਵੀਰ ਗੱਡੇ ਵਾਲਾ ਰੇਤਾ ਭਰ ਕੇ ਲੈ ਕੇ ਗਿਆ ਹੈ। ਤੇ ਸਾਡਾ ਪਿਛਲੇ ਬੰਨੇ ਸਾਰਾ ਕੁਝ ਡੋਬਦੇ ਲੱਗੇ ਤੇ ਇੱਧਰਲੇ ਬੰਨੇ ਬੁਰੇ ਹਾਲਾਤ ਨੇ। ਆ ਵੇਖ ਲਓ, ਇੱਥੇ ਕੋਈ ਹਾਲਾਤ ਕੀ ਹੈ ਤੇ ਸਾਡਾ ਹਾਲਾਤ ਕੀ ਹੈ। ਮੈਂ ਵੀਰਾਂ ਨੂੰ ਬੇਨਤੀ ਕਰਨਾ, ਡੀਸੀ ਸਾਹਿਬ ਨੂੰ ਬੇਨਤੀ ਕਰਨਾ, ਮੁੱਖ ਮੰਤਰੀ ਜੀ ਨੂੰ ਵੀ ਬੇਨਤੀ ਕਰਦਾ, ਵੀਰਾ, ਸਾਨੂੰ ਗੁੰਮਰਾਹ ਪ੍ਰਸ਼ਾਸਨ ਤੁਹਾਡਾ ਕਰ ਰਿਹਾ ਹੈ। ਆਹ ਦੋ ਦਰ ਨੇ ਗਰਾਊਂਡ ਲੈਵਲ ਤੇ, 1.5 ਤੋਂ 2 ਫੁੱਟ ਤੋਂ, 2 ਤੋਂ ਥੱਲੇ ਹੋਣਗੇ, ਉੱਪਰ ਨਹੀਂ ਖੁੱਲ੍ਹੇ। ਸਾਨੂੰ ਕਹਿੰਦੇ 29 ਖੋਲ੍ਹੇ ਆ। ਅਸੀਂ ਵੀਰ ਨੂੰ ਕਿਹਾ ਤੇ ਵੀਰ ਦਫ਼ਤਰ ਵਾਲੇ ਨੂੰ, ਤੂੰ ਸਾਡੇ ਨਾਲ ਚੱਲ, ਜੇ ਅੱਧਾ ਫੁੱਟ ਵੀ ਦਰ ਖੋਲ੍ਹਦੇ ਤੇ ਅਗਲੇ ਬੰਨੇ ਪਤਾ ਲੱਗ ਜਾਂਦਾ ਤੇ ਦਰ ਖੁੱਲ੍ਹਾ ਹੈ। ਕੋਈ ਦਰ ਨਹੀਂ ਖੁੱਲ੍ਹਾ, ਝੂਠ ਮਾਰ ਮਾਰ ਕੇ ਗੁੰਮਰਾਹ। ਅੱਜ ਅਸੀਂ ਦਰਿਆ ਦੇ ਵਿੱਚ ਖੜ੍ਹੇ ਆ। ਮੈਂ ਤੇ ਵੀਰੋ ਬੜਾ ਹੈਰਾਨ ਆ, ਪਰੇਸ਼ਾਨ ਇਹਨਾਂ ਲੋਕਾਂ ਤੋਂ ਤੇ ਜਿਹੜੇ ਸਾਨੂੰ ਗੁੰਮਰਾਹ ਕਰਕੇ ਤੇ ਸਾਡਾ ਸਾਰਾ ਫਸਲ ਦੀ ਤਬਾਹੀ ਕਰ ਦੇਣ ਲੱਗੇ ਆ। 2023 ਦੀ ਵੀ ਫਸਲ ਦੀ ਤਬਾਹੀ ਕਰਤੀ, 2025 ਦੀ ਵੀ ਕਰ ਦੇਣ ਲੱਗੇ ਆ। ਨਾ ਸਾਨੂੰ 2023 ਦਾ ਕੋਈ ਮੁਆਵਜ਼ਾ ਅਜੇ ਤੱਕ ਸਹੀ ਢੰਗ ਨਾਲ ਮਿਲਿਆ। ਤੇ ਯਾਰ ਕੀ ਕਰ ਰਹੇ ਨੇ? ਮੈਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰ ਰਿਹਾ, ਸਾਰੇ ਵੀਰਾਂ ਨੂੰ ਬੇਨਤੀ ਕਰਨਾ, ਤਗੜੇ ਹੋ ਕੇ ਆਪਾਂ ਇੱਕ ਮਤਾ ਪਾ ਕੇ ਤੇ ਇੱਥੇ ਜਿਹੜਾ ਧਰਨਾ ਵੱਡਾ ਲਾਈਏ ਤੇ ਜਿੰਨਾ ਚਿਰ ਇਹ ਸਾਡਾ ਨਿਕਾਸੀ ਨਹੀਂ ਹੁੰਦੀ, ਧਰਨਾ ਨਾ ਛੱਡੀਏ। ਮੇਰੀ ਤੇ ਇਹ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।